اچھا۔
ਹਲ ਜੋ ਲਿਆ ਤੇ ਚੋਰ ਉਦੋਂ ਪਿੰਡਾਂ 'ਚ ਫਿਰਦੇ ਹੁੰਦੇ ਸੀ। ਹਾਂ। ਪਸ਼ੂਆਂ ਦੀ ਚੋਰੀ ਕਰਦੇ ਸੀ।
ਅੱਛਾ।
ਉਹ ਥੋੜ੍ਹਾ ਜਿਹਾ ਅੱਗੇ ਗਿਆ ਤੇ ਅੱਗੋਂ ਚੋਰ ਵੇਖ ਕੇ ਬਲਦ ਤਿਰਬਕੇ ਨੇ। ਤੇ ਉਹ ਕੂੰਦਾ ਹੋਰ ਤਰ੍ਹਾਂ ਆਂਹਦਾ, "ਤੁਹਾਨੂੰ ਬਲੱਡ ਦੂੰ, ਬਲੱਡ ਦੂੰ, ਚਲੋਰ ਪੈਂਦਾ ਤੁਹਾਨੂੰ?"
ਚਲੋਰ।
ਹਾਂ, ਉਹ ਆਂਹਦੇ ਵੀ ਇਹਨੇ ਨਹੀਂ ਪੇਸ਼ ਜਾਣ ਦੇਣੀ। ਉਹ ਥੋੜ੍ਹੇ ਜਿਹੇ ਗਾਂਹ ਕੇ ਫੇਰ ਪਿੰਡੋਂ 2-3 ਕਿੱਲੇ ਜਾ ਕੇ ਫੇਰ ਖਲੋਤੇ ਅੱਗੇ ਤੇ ਬਲਦ ਫੇਰ ਤਿਰਬਕੇ ਨੇ।
ਅੱਛਾ।
ਉਹ ਫੇਰ ਤਾਂ ਚਲੋਰ ਪੈਂਦਾ ਤੁਹਾਨੂੰ, ਬਲੱਡ ਦੂੰਗਾ ਜੇ। ਕੂੰਦਾ ਇਸ ਤਰ੍ਹਾਂ ਹੁੰਦਾ ਸੀ ਉਹ। ਹਾਂ। ਤੇ ਮੇਰਾ ਯਾਦ ਦਾ ਪਤਾ ਨਹੀਂ ਮਜ਼ਹਬੀ ਮਹਾਰਾਜ, ਇਹ ਨਹੀਂ ਮੈਨੂੰ ਪਤਾ ਬਣਾ ਕੇ। ਤੇ ਬੰਦੇ ਪੁਰਾਣੀ ਗੱਲ ਦੱਸਦੇ ਆ, ਅਸੀਂ ਤਾਂ ਸੁਣੀ ਕਰਦੇ ਆਂ। ਅੱਛਾ। ਫੇਰ ਉਹ ਚਲਾ ਗਿਆ ਥੋੜ੍ਹਾ ਪਿੰਡੋਂ ਦੂਰ ਵਾਹਵਾ। ਹਾਂ। ਦੂਰ ਚਲਾ ਗਿਆ ਤਾਂ ਮੁੜ ਕੇ ਫੇਰ ਉੱਥੇ ਉਹੋ ਗੱਲ ਫੇਰ। ਉਹ ਆਂਹਦੇ ਨੇ ਇਸ ਤਰ੍ਹਾਂ ਰੋਕ ਨਹੀਂ ਆਉਣਾ। ਉਹਨਾਂ ਕੀ ਕੀਤਾ ਬਈ ਉਹਨੂੰ ਫੜ ਲਿਆ।
ਅੱਛਾ, ਚੋਰਾਂ ਨੇ?
ਆ, ਉਹਨੂੰ ਫੜ ਕੇ ਮਾਂਜ ਕੇ ਨਾ ਚੰਗਾ, ਅੱਛਾ, ਚੰਗਾ ਕੁੱਟ ਕੇ ਤੇ ਆਂਹਦੇ, "ਪਿੰਡ ਕਿਹੜੇ ਬੰਨੇ ਆ ਇਹ?" ਅੱਛਾ। ਐਵੇਂ ਸਦਾ ਸੁਧੀ ਹੱਥ ਕਰਦਾ, "ਇੱਧਰ ਆ ਇਹ।" ਉਹਨਾਂ ਨਿਕਲ ਜਾ, ਜੇ ਜਾ ਕੇ ਵੀ ਨਾਂ ਲਿਆ ਨਾ ਵੀ ਮੈਨੂੰ ਇਤਨਾ, ਤੇ ਉਹਨੇ ਆਖਿਆ, "ਤੇਰੇ ਕੋਲ ਖਲੋਤੇ ਹੋਵਾਂਗੇ ਇਹ।" ਹਾਂ। ਕੱਪੜੇ ਵੀ ਲੁਹਾ ਲਏ ਸਾਰੇ, ਨੰਗਾ ਕਰਕੇ ਉੱਥੇ ਘੱਲ ਦਿੱਤਾ ਤੇ ਮੁੜ ਕੇ ਆਣ ਕੇ ਨਾ ਘਰ, ਹਾਂ, ਸੁੱਤੇ ਜੀ ਸੁੱਤੇ ਅਜੇ। ਅੱਛਾ। ਤੇ ਅੰਦਰ ਵੜ ਕੇ ਮੰਜਿਆਂ ਥੱਲੇ ਵੜਿਆ ਹਨੇਰੇ। ਅੱਛਾ। ਉਦੋਂ ਦੀਵੇ ਤੇ ਹੁੰਦੇ, ਬੱਤੀ ਕਿੱਥੇ ਹੁੰਦੀ ਸੀ? ਹਾਂ। ਤੇ ਆਂਹਦਾ ਇਹ, ਉਹ ਆਂਹਦਾ, "ਓਏ, ਉਹਦੀ ਰੋਟੀ ਨਹੀਂ ਖੜਨੀ ਬਾਹਰ, ਕੌਣ ਦਾ ਤੜਕੇ ਦਾ ਗਿਆ।" ਉਹ ਕਰੇ, "ਚਲੋ, ਚਲੋ।"
ਚਲੁੱਪ।
ਉਹ ਆਂਹਦੇ, "ਉਹਦੀ ਰੋਟੀ ਘਲਾਉਣੀ ਆ, ਕਿੱਥੇ ਆ?" ਹਾਂ। ਉਹਨੇ ਕਿਹਾ, "ਉਹ ਤੂੰ ਕਿੱਥੇ ਵੜਿਆ?" ਉਹ ਬੋਲਿਆ, "ਬਲੱਡ ਦੇਣਗੇ, ਬਲੱਡ ਦੇਣਗੇ।" ਹਾਂ, ਲੈ ਆ। ਬਲਦ ਵੀ ਲੈ ਕੇ ਜੋ, ਮੈਂ ਕਿਹਾ, ਕੋਈ ਨਾ, ਬਲੱਡ ਦਿਆਂਗੇ ਇਹ। ਚਲੋਰ, ਚਲੋਰ। ਚਲੋ, ਚਲੋ ਕਰ ਜੋ। ਉਹਨੇ ਕਿਹਾ, "ਕੰਜਰਾ ਬਾਹਰ ਨਿਕਲ ਆ।" ਵੇਖੋ ਜੀ, ਸਿਆਣੇ ਆਂਹਦੇ ਵੀ ਨਸ਼ਾ ਕੋਈ ਵੀ ਮਾੜਾ ਏ। ਹਾਂ। ਨਸ਼ਾ ਜਿਹੜਾ ਰੋਟੀ ਦਾ, ਚਾਹ ਦਾ ਨਸ਼ਾ ਬੜਾ ਏ। ਤੇ ਚਲੋ ਸ਼ਰਾਬ ਦਾ ਕੱਚਾ ਨਸ਼ਾ ਤੇ ਛੁੱਟ ਵੀ ਜਾਂਦਾ, ਜਾਂ ਅਫੀਮ ਦਾ ਸਰਦਾਰੀ ਨਸ਼ਾ, ਪਰ ਲੋਕੀ ਹੁਣ ਗੰਦ ਪਿੱਲ ਬੜਾ ਖਾਣ ਡਏ ਪਏ ਆ, ਜਿਹਦੇ ਨਾਲ ਸਰੀਰ ਦੇ ਉੱਤੇ ਬੜੀਆਂ ਮੁਸ਼ਕਲਾਂ ਆਉਂਦੀਆਂ ਨੇ। ਇੱਕ ਆਦਮੀ ਸੀ ਤੇ ਉਹ ਫਿਰ ਅਫੀਮ ਫੂਮ ਖਾਂਦਾ ਸੀ। ਅੱਛਾ। ਤੇ ਸਵੇਰ ਤੋਂ ਲੈਟਰਨ ਬਾਹਰ ਨੂੰ ਗਿਆ, ਉਦੋਂ ਲੋਕੀ ਬਾਹਰ ਹੀ ਜਾਂਦੇ, ਹੁਣ ਲੈਟਰੀਨਾਂ ਹੁਣ ਬਣੀਆਂ, ਉਦੋਂ ਬਾਹਰ ਖੇਤਾਂ ਖੂਤਾਂ 'ਚ ਜਾਂਦੇ ਸੀ ਖੁੱਲ੍ਹਿਆਂ ਥਾਵਾਂ ਤੇ। ਤੇ ਬਾਹਰੋਂ ਹੀ ਹੱਥ ਹੁੱਥ ਖਾਲਾਂ ਤੋਂ ਧੋ ਲੈਣੇ, ਸੁੱਚੇ ਕਰ ਲੈਣੇ। ਅੱਛਾ। ਉਹ ਵਿਚਾਰਾ ਜਾ ਕੇ ਨਾ ਤੇ ਤਿੜਾਂ ਨੂੰ ਹੱਥ ਪਾ ਕੇ ਤੇ ਡਿਆ।
ਘਾਹ ਦੀਆਂ ਤਿੜਾਂ ਨੂੰ।
ਹਾਂ, ਤੇ ਜ਼ੋਰੋ ਜ਼ੋਰ ਲੱਗਾ ਵਿਚਾਰਾ ਤੇ ਡੇਲੇ ਬਾਹਰ ਆਉਣ ਡਏ ਆ।
ਅੱਛਾ।
ਪਰ ਕੋਈ ਗੱਲ ਬਾਤ ਕੋਈ ਨਹੀਂ ਗੀ, ਕੋਈ ਹਲਜੁਲ ਨਹੀਂ ਸਰੀਰ 'ਚ ਹੋਣ ਡਈ। ਹਾਂ। ਉਹ ਆਂਹਦਾ, ਚੰਗੀ ਗੱਲ ਬਣੀ ਆ। ਉਹ ਵਿਚਾਰਾ ਕਰਦਿਆਂ ਕਰਦਿਆਂ ਕਿਤੇ ਥੋੜ੍ਹੀ ਜਿਹੀ ਬਾਹਰ ਆਈ ਆ ਨਿਸ਼ਾਨੀ ਜਿਹੀ। ਅੱਛਾ। ਉੱਧਰੋਂ ਤਿੜ ਟੁੱਟ ਜਾਂਦੀ ਆ।
ਤਿੜ ਟੁੱਟ ਜਾ ਕਰੇ।
ਹਾਂ, ਉਹ ਨਿਸ਼ਾਨੀ ਜਿਹੀ ਵਾਪਸ ਮੁੜ ਗਈ ਫੇਰ।
ਅੱਛਾ, ਘਾਹ ਟੁੱਟ ਗਿਆ, ਉਹ ਫੇਰ ਤਾਂ
ਘਾਹ ਟੁੱਟ ਗਿਆ, ਉਹ ਲੇਡਾ ਜਿਹਾ ਪਿਛਾਂਹ ਮੁੜ ਗਿਆ। ਤੇ ਆਂਹਦਾ, ਕੋਈ ਆ ਵੀਰੇ, ਸਵੇਰ ਦਾ ਖੰਭ ਗਿਆ, 4 ਘੰਟੇ ਹੋ ਗਏ, ਜਾਣ ਲੱਗੇ ਸਕਿੰਟ ਨਹੀਂ ਲਾਇਆ। ਆਉਣ ਲੱਗਾ ਘੰਟੇ ਲਾ ਤੇ ਨੇ। ਹਾਂ। ਜਾਣ ਲੱਗਾ। ਤੇ تے اوہ فیر اس طرح دی حالت دے وچ اک ہور بیٹھا پل دے تھلے نیویں تھاں تے۔
اودوں ای آ گیا کہ؟
اوہ نیویں تھاں تے لاگے اوہ وی بیٹھا اک ہور، اکٹھے گئے سی نا، اوہ پل لاگے بہہ گیا۔ تے پل لاگے بہہ گیا تے اوہ وی دیہہ تڑینا دین ڈیا، کوئی پیش نہ جاوے۔ لالو لال منہ ہویا، پانی پین والا ہو گیا۔ اچھا۔ اتوں آیا لالا اک۔ ہاں۔ اوہنے پاسے ہو کے مار کے پریشر گانہہ گیا۔ مار ਕੇ پریشر گانہہ گیا، ਸਿਰ ਸੁਰ ਲਿਬੜ ਗਿਆ۔ ہاں۔ تے ہتھ لا کے آہندا، "کڑی ایہہ وی اگے تھلے ہوئے، اتوں لیک ہون ڈئی آ۔" تے لارا دے مگر بھج اٹھیا۔ لارا آہندا، "میں نہیں اوئے۔" اوہنے آکھیا، "میں تینوں کنجرا کوئی نہیں آہندا، دس دے، میں تاں مر گیا سویر دا، تیرا ہاضمہ کڈا درست اے، کی کھانا اے؟"
لالے نے کہیا ہونا کدے کٹن نوں مگر پیا۔
تیرا کچھ نہیں آہندا، اوہ تیرا ہاضمہ بڑا درست اے، کی کھانا مینوں دس دے، میں تاں واہن ہو گیا میرا سویر دا، میں تاں اتوں لیک ہو گئی اج ایہہ۔ ایہہ پھل بھکھے مر جانے، ددھ کاہدا پینا جے مینہہ نے ملنا نہیں بھوا کے، ایہہ جیہڑے مینہہ دا پھل بھکھے مار دین لگیاں اوہ، ہیں؟ اج توں بعد ایہہ کم نہیں کرنا ایہہ۔ اوہنے آکھیا، ساڈے کول رب وی ڈردا، تسیں آہندے کشٹ آ، فلان آ، تسیں ایہنوں بہا کے بیٹھیاں جے ایہہ۔
اچھا، تے پنڈت دا کی بنیا فیر؟
دوجے بھرا آہندے آ، دے دے یار پنڈت نوں گتھلی دے دے پراں ایہہ۔ آہندے، میں کی آکھیا ایہہ؟ آ لے جا پنڈتا۔ اوہ جدوں پنڈت اوہدے ول نوں آوے گتھلی ولے تے اوہ بڈھا فیر تھوڑا گانہہ ہو جے، پنڈت فیر بھج جے۔ جدوں مڑ کے اخیری اوہ آہندے، چھڈ کھاڑا پراں ایہہ، نال دے بھرا آہندے آ۔ اوہ پنڈت جدوں فیر چلن ڈئے گتھلی لے کے مگر فیر نہ پنڈت نہیں لبھا مڑ کے کسے نوں گیا، مڑ کے بھوا کے نہ مڑ کے آیا ای آ۔